ਕੀ Punjab ਵਿੱਚ ਸਿੱਖ ਅਗਲੇ ਕੁਝ ਦਹਾਕਿਆਂ 'ਚ ਘੱਟ ਗਿਣਤੀ 'ਚ ਹੋ ਜਾਣਗੇ? ਕੀ Punjab 'ਚ ਸਿੱਖ ਘੱਟ ਗਿਣਤੀ 'ਚ ਹੋ ਜਾਣਗੇ? ਕੀ ਅਗਲੇ ਕੁਝ ਦਹਾਕਿਆਂ ਵਿੱਚ Punjab ਦਾ ਜੋਗਰਾਫੀਆ ਬਦਲ ਜਾਏਗਾ? ਅਜਿਹੇ ਹੀ ਕੁਝ ਸਵਾਲ ਨੇ ਜਿਹੜੇ Panjabi University Patiala ਦੇ ਇੱਕ ਨਵੇਂ ਅਧਿਐਨ ਰਾਹੀਂ ਖੜ੍ਹੇ ਹੋਏ ਹਨ। ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਦੇ ਪ੍ਰੋਫੈਸਰ ਸੁਰਜੀਤ ਸਿੰਘ ਅਤੇ ਖੋਜਾਰਥੀ ਡਾਕਟਰ ਰਵਿੰਦਰ ਕੌਰ ਵੱਲੋਂ ਇੱਕ ਅਧਿਐਨ ਕੀਤਾ ਗਿਆ, ਜਿਸ ਦੇ ਵਿੱਚ Punjab ਦੀ ਜ਼ਿੰਦਗੀ ਔਰ Punjab ਦੇ ਆਮ ਲੋਕਾਂ ਦੀ ਤਸਵੀਰ ਬਿਲਕੁਲ ਉਸ ਤਸਵੀਰ ਤੋਂ ਉਲਟ ਨਜ਼ਰ ਆ ਰਹੀ ਹੈ ਜਿਹੜੀ ਕਿ ਸਾਨੂੰ ਮੀਡੀਆ, ਟੀਵੀ, ਫਿਲਮਾਂ ਤੇ ਸੀਰੀਅਲਾਂ ਵਿੱਚ ਦਿਖਾਈ ਦਿੰਦੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਅਧਿਐਨ ਹੈ ਕੀ। ਦਰਅਸਲ Panjabi University Patiala ਨੇ Punjab ਦੇ ਮਾਲਵਾ ਖਿੱਤੇ ਦੇ ਪੰਜ ਜ਼ਿਲ੍ਹਿਆਂ ਦੇ ਪੰਜ ਪਿੰਡਾਂ ਨੂੰ ਆਧਾਰ ਬਣਾ ਕੇ ਇੱਕ ਸਰਵੇ ਕੀਤਾ ਹੈ। ਇਸ ਸਰਵੇ ਦੇ ਵਿੱਚ ਬਰਨਾਲਾ ਦੇ ਪਿੰਡ ਸੇਖਾ, ਪਟਿਆਲਾ ਦਾ ਪਿੰਡ ਗਲਬੱਟੀ, ਮਾਨਸਾ ਦਾ ਫਫੜੇ ਭਾਈਕੇ, ਲੁਧਿਆਣਾ ਦਾ ਪਿੰਡ ਚੱਕਰ ਅਤੇ ਮੁਕਤਸਰ ਦਾ ਪਿੰਡ ਕੁਰਾਈਵਾਲਾ ਸ਼ਾਮਲ ਹੈ। ਇਸ ਅਧਿਐਨ ਦੀ ਅਗਵਾਈ ਕਰਨ ਵਾਲੇ ਪ੍ਰੋਫੈਸਰ ਸੁਰਜੀਤ ਸਿੰਘ ਦੱਸਦੇ ਹਨ, ਇਸ ਖੋਜ ਕਾਰਜ ਦੌਰਾਨ ਅਜਿਹੇ ਤੱਥ ਸਾਹਮਣੇ ਆਏ ਹਨ ਕਿ ਮੀਡੀਆ ਵਿੱਚ ਪ੍ਰਸਾਰਿਆ ਜਾਂਦਾ ਸਾਧਨ ਸੰਪੰਨ ਪੰਜਾਬੀ ਬੰਦਾ ਅਸਲ ਪੰਜਾਬੀ ਬੰਦੇ ਤੋਂ ਕੋਹਾਂ ਦੂਰ ਹੈ। ਸੋ ਇਸ ਰਿਪੋਰਟ ਰਾਹੀਂ ਆਪਾਂ ਸਭ ਤੋਂ ਪਹਿਲਾਂ ਖੇਤੀ ਦੇ ਹਵਾਲੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਵੱਡੇ ਵੱਡੇ ਟਰੈਕਟਰਾਂ, ਕੰਬਾਈਨਾਂ, ਵੱਡੀਆਂ ਜੀਪਾਂ, ਕਾਰਾਂ ਰਾਹੀਂ ਦਿਖਾਏ ਜਾਂਦੇ Punjab ਦੇ ਕਿਸਾਨੀ ਵਾਲੇ ਲੋਕ, ਉਹਨਾਂ ਦੀ ਅਸਲ ਹਾਲਤ ਜਾਂ ਉਹਨਾਂ ਦੀ ਅਸਲ ਤਸਵੀਰ ਕੀ ਹੈ। ਸਰਵੇ ਦੌਰਾਨ ਸਾਹਮਣੇ ਆਇਆ ਹੈ ਕਿ Punjab ਵਿੱਚ ਚੌਵੀ ਫੀਸਦੀ ਕਿਸਾਨਾਂ ਕੋਲ ਖੇਤੀ ਕਰਨ ਦੇ ਆਧੁਨਿਕ ਸਾਧਨਾਂ ਵਿੱਚੋਂ ਸਿਰਫ ਟਰੈਕਟਰ ਮੌਜੂਦ ਹੈ। ਸਿਰਫ ਅਠਾਰਾਂ ਪਰਸੈਂਟ ਕਿਸਾਨ ਅਜਿਹੇ ਹਨ ਜਿਨ੍ਹਾਂ ਕੋਲ ਟਰੈਕਟਰ ਜਾਂ ਟਰਾਲੀ ਦੋਵੇਂ ਹਨ। ਆਮ ਤੌਰ ਤੇ ਤੁਸੀਂ ਫਿਲਮਾਂ ਦੇ ਵਿੱਚ Punjab ਦੇ ਖੇਤਾਂ 'ਚ ਕੰਬਾਈਨਾਂ ਚੱਲਦੇ ਚੱਲਦੀਆਂ ਦੇਖਦੇ ਹੋ, ਪਰ ਇਹ ਕੰਬਾਈਨਾਂ ਸਿਰਫ ਪੰਜ ਫੀਸਦੀ ਕਿਸਾਨਾਂ ਕੋਲ ਹੀ ਹਨ। ਸੋ ਇਹਨਾਂ ਪਿੰਡਾਂ ਦੇ ਵਿੱਚ ਤਰਵੰਜਾ ਪਰਸੈਂਟ ਕਿਸਾਨ ਅਜਿਹੇ ਹਨ, ਮਤਲਬ ਅੱਧੇ ਨਾਲੋਂ ਵੱਧ ਕਿਸਾਨ ਅਜਿਹੇ ਹਨ ਜਿਨ੍ਹਾਂ ਕੋਲ ਖੇਤੀ ਕਰਨ ਦੇ ਜਿਹੜੇ ਆਧੁਨਿਕ ਸਾਧਨ ਹੈ ਉਹ ਮੌਜੂਦ ਨਹੀਂ ਹੈ। ਸੋ ਉਹਨਾਂ ਨੂੰ ਜਿਹੜੀ ਉਹ ਤੁਸੀਂ ਸੋਚ ਰਹੇ ਹੋਵੋਗੇ ਫਿਰ ਉਹ ਖੇਤੀ ਕਿਵੇਂ ਕਰਦੇ ਨੇ। ਸੋ ਉਹ ਜਿਹੜੇ ਖੇਤੀ ਕਰਨ ਦਾ ਉਹਨਾਂ ਦਾ ਤਰੀਕਾ ਹੈ, ਉਹ ਜਾਂ ਤਾਂ ਫਿਰ ਮੰਗਵੇਂ ਰਿਸ਼ਤੇਦਾਰਾਂ ਤੋਂ, ਦੋਸਤਾਂ ਮਿੱਤਰਾਂ ਤੋਂ ਮੰਗਵੇਂ ਸਾਧਨ ਫੜਦੇ ਨੇ ਜਾਂ ਫਿਰ ਇਹ ਕਿਰਾਏ ਤੇ ਲੈਂਦੇ ਨੇ। ਸੋ ਜਦੋਂ ਵੀ ਤੁਸੀਂ ਪੰਜਾਬੀ ਫਿਲਮਾਂ ਦੇਖਦੇ ਹੋ ਜਾਂ ਹਿੰਦੀ ਬਾਲੀਵੁੱਡ ਦੀਆਂ ਫਿਲਮਾਂ ਦੇਖਦੇ ਹੋ ਤਾਂ Punjab ਦੇ ਵਿੱਚ ਜਿਹੜੀ ਤੁਹਾਨੂੰ ਤਸਵੀਰ ਦਿਖਾਈ ਜਾਂਦੀ ਹੈ ਉਹ ਵੱਡੀਆਂ ਵੱਡੀਆਂ ਐਸ ਯੂ ਵੀ ਕਾਰਾਂ, ਜੀਪਾਂ ਤੇ ਵੱਡੇ ਵੱਡੇ ਜਿਹੜੇ ਟਰੈਕਟਰ ਹੈ ਉਹ ਦਿਖਾਏ ਜਾਂਦੇ ਨੇ। ਪਰ ਆਪਾਂ ਦੇਖੀਏ ਕਿ Punjab ਦੇ ਵਿੱਚ ਜਿਹੜਾ ਇਹ ਸਰਵੇ ਹੋਇਆ ਉਸ ਦੇ ਮੁਤਾਬਕ ਛਿਆਲੀ ਪਰਸੈਂਟ ਤੋਂ ਵੱਧ ਲੋਕ ਅਜਿਹੇ ਹੈ ਜਿਨ੍ਹਾਂ ਕੋਲ ਸਿਰਫ ਇੱਕ ਮੋਟਰਸਾਈਕਲ ਹੈ ਤੇ ਬਾਈ ਪਰਸੈਂਟ ਹੀ ਲੋਕ ਹੈ ਜਿਨ੍ਹਾਂ ਦੇ ਕੋਲ ਇੱਕ ਤੋਂ ਵੱਧ ਮੋਟਰਸਾਈਕਲ ਨੇ। ਸੋ ਅਜਿਹੇ ਪਰਿਵਾਰ ਸਿਰਫ ਬਾਈ ਪਰਸੈਂਟ ਹੈ ਜਿਨ੍ਹਾਂ ਕੋਲ ਦੋ ਜਾਂ ਤਿੰਨ, ਦੋ, ਦੋ ਜਾਂ ਤਿੰਨ ਮੋਟਰਸਾਈਕਲ ਹੋ ਸਕਦੇ ਆ। ਸੋ ਜਿੱਥੋਂ ਤੱਕ ਕਾਰਾਂ ਦਾ ਸੰਬੰਧ ਹੈ, ਕਾਰਾਂ ਅਸੀਂ ਬ- ਬੜੀਆਂ ਦੇਖਦੇ, ਬਹੁਤ ਗੱਲਾਂ ਕਰਦੇ ਹਾਂ ਕਿ ਟ੍ਰੈਫਿਕ ਬਹੁਤ ਹੋ ਗਈ, ਕਾਰਾਂ ਬਹੁਤ ਚੱਲ ਪਈਆਂ, ਗੱਡੀਆਂ ਬਹੁਤ ਆ ਗਈਆਂ, ਪਰ ਸਿਰਫ ਚੌਵੀ ਪਰਸੈਂਟ, ਚੌਵੀ ਇਸ਼ਾਰੀਆ ਤੀਹ ਪਰਸੈਂਟ ਲੋਕ ਅਜਿਹੇ ਹੈ ਜਿਨ੍ਹਾਂ ਕੋਲ ਇੱਕ ਕਾਰ ਹੈ ਤੇ ਸਿਰਫ ਸੱਤ ਪਰਸੈਂਟ, ਸੱਤ ਇਸ਼ਾਰੀਆ ਵੀਹ ਪਰਸੈਂਟ ਲੋਕ ਹੈ ਜਿਨ੍ਹਾਂ ਕੋਲ ਦੋ ਕਾਰਾਂ ਨੇ ਜਾਂ ਇੱਕ ਤੋਂ ਵੱਧ ਕਾਰ ਹੋ ਸਕਦੀ। ਹੁਣ ਜੇ ਇਹਨੂੰ ਟੋਟੈਲਿਟੀ ਦੇ ਵਿੱਚ ਆਪਾਂ ਦੇਖੀਏ ਤਾਂ ਅਠਾਹਠ ਸਾਢੇ ਅਠਾਹਠ ਪਰਸੈਂਟ, ਅਠਾਹਠ ਇਸ਼ਾਰੀਆ ਪੰਜਾਹ ਪਰਸੈਂਟ ਲੋਕ Punjab ਦੇ ਅਜਿਹੇ ਹੈ ਜਿਨ੍ਹਾਂ ਜਿਨ੍ਹਾਂ ਕੋਲ ਕਾਰ ਨਹੀਂ ਹੈ। ਸੋ ਅਸੀਂ ਕਹਿ ਸਕਦੇ ਹਾਂ ਕਿ ਅਪਰੋਕਸੀਮੇਟਲੀ ਸੱਤਰ ਪਰਸੈਂਟ ਲੋਕ ਅਜਿਹੇ ਹੈ, ਮੋਟੇ ਤੌਰ ਤੇ ਜੇ ਅਸੀਂ ਦੇਖੀਏ ਸੱਤਰ ਪਰਸੈਂਟ ਅਜਿਹੇ ਲੋਕ ਹੈ ਜਿਨ੍ਹਾਂ ਜਿਨ੍ਹਾਂ ਦੀ ਪਹੁੰਚ ਤੋਂ ਕਾਰ ਅਜੇ ਵੀ ਦੂਰ ਹੈ। ਹੁਣ ਜਿਹੜਾ ਇੱਕ ਸਾਂਝਾ ਨੁਕਤਾ ਇਹਨਾਂ ਪੰਜ ਪਿੰਡਾਂ ਦੇ ਵਿੱਚੋਂ ਹੋਰ ਉੱਭਰ ਕੇ ਸਾਹਮਣੇ ਆਉਂਦਾ, ਉਹ ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਆਮਦ ਹੋ ਰਹੀ ਹੈ ਔਰ Punjab ਤੋਂ ਪੰਜਾਬੀ ਪ੍ਰਵਾਸ ਕਰ ਰਹੇ ਨੇ, ਦੂਜੇ ਮੁਲਕਾਂ ਵੱਲ ਜਾ ਰਹੇ ਨੇ, ਉਸ ਜੇ ਇਹ ਰੁਝਾਨ ਇਸੇ ਤਰ੍ਹਾਂ ਜਾਰੀ ਰਹਿੰਦਾ ਤਾਂ ਅਗਲੇ ਕੁਝ ਦਹਾਕਿਆਂ ਦੇ ਵਿੱਚ Punjab ਜਿਹੜਾ ਹੈ ਉਹ ਉੱਥੇ ਉੱਥੇ ਵੀ ਸਿੱਖ ਘੱਟ ਗਿਣਤੀ 'ਚ ਆ ਜਾਣਗੇ, ਕਿਉਂਕਿ Punjab ਦੁਨੀਆ ਦਾ ਇੱਕੋ ਇੱਕ ਅਜਿਹਾ ਖਿੱਤਾ ਹੈ ਜਿੱਥੇ ਸਿੱਖ ਬਹੁ ਗਿਣਤੀ ਹੈ ਜਾਂ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੀ ਵੱਡੀ ਘੱਟ ਗਿਣਤੀ ਸਿੱਖ ਭਾਈਚਾਰਾ Punjab ਦੇ ਵਿੱਚ ਇੱਕੋ ਇੱਕ ਅਜਿਹੀ ਥਾਂ ਹੈ ਜਿੱਥੇ ਬਹੁ ਗਿਣਤੀ 'ਚ ਹੈ। ਤੇ ਪਰ ਇਹ ਲਗਾਤਾਰ ਰੁਝਾਨ ਜਿਹੜਾ ਹੈ, ਜੀਓਗ੍ਰਾਫੀਆ ਜਿਹੜਾ ਹੈ ਬਦਲ ਰਿਹਾ ਹੈ। ਸੋ ਇਹ ਇਹ ਜਿਹੜੀ ਰਿਪੋਰਟ ਹੈ ਉਹ ਉਹਨਾਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ Punjab ਦੇ ਵਿੱਚ ਬਹੁਤ ਸਾਰੇ ਲੀਡਰ, ਸਮਾਜਿਕ ਕਾਰਕੁਨ ਇਸ ਤਰ੍ਹਾਂ ਦੀ ਗੱਲ ਕਰਦੇ ਰਹੇ ਨੇ ਕਿ Punjab ਦੇ ਵਿੱਚ ਜਿਹੜਾ ਪ੍ਰਵਾਸੀ ਮਜ਼ਦੂਰਾਂ ਦੀ ਬੇਅਥਾਹ ਆਮਦ ਹੈ ਔਰ ਅਨਕੰਟਰੋਲਡ ਆਮਦ ਹੈ, ਉਹਦੇ ਕਰਕੇ Punjab ਦਾ ਜੀਓਗ੍ਰਾਫੀਆ ਬਦਲ ਰਿਹਾ ਹੈ। ਸੋ ਇਹ ਰਿਪੋਰਟ ਜਿਹੜੀ ਹੈ ਉਸ ਦੀ ਵੀ ਸ਼ਾਹਦੀ ਭਰਦੀ ਹੈ। ਹੁਣ ਗੱਲ ਕਿੱਤਿਆਂ ਦੀ, ਰੁਜ਼ਗਾਰ ਦੀ, ਕਿਉਂਕਿ ਰੁਜ਼ਗਾਰ ਜਾਂ ਰੋਜ਼ੀ ਰੋਟੀ ਲਈ ਹੀ ਬੰਦਾ ਆਪਣੇ ਮੁਲਕ ਵਿੱਚ ਵਸਦਾ ਜਾਂ ਆਪਣੀ ਮਾਤ ਭੂਮੀ ਤੋਂ ਦੂਰ ਹੋ ਜਾਂਦਾ ਜਾਂ ਪ੍ਰਵਾਸ ਕਰ ਜਾਂਦਾ। ਪ੍ਰਵਾਸੀ ਮਜ਼ਦੂਰਾਂ ਦਾ ਜਿਹੜੇ Punjab ਆ ਰਹੇ ਨੇ ਉਹਨਾਂ ਦਾ ਵੀ ਇਹੀ ਦਰਦ ਹੈ ਤੇ Punjab ਛੱਡ ਕੇ ਜਾਣ ਵਾਲਿਆਂ ਦਾ ਵੀ ਅਜਿਹਾ ਹੀ ਦਰਦ ਹੈ। ਸੋ ਮਾਲਵੇ ਦੇ ਪਿੰਡਾਂ ਦੇ ਵਿੱਚ ਜੇ ਰੁਜ਼ਗਾਰ ਦੀ ਗੱਲ ਕਰੀਏ ਤਾਂ ਸੈਂਤੀ ਪਰਸੈਂਟ ਦੇ ਕਰੀਬ ਜਿਹੜੇ ਜੱਟ ਭਾਈਚਾਰਾ ਹੈ, ਉਹਨਾਂ ਦੇ ਲੋਕ ਨੌਕਰੀਆਂ ਕਰਦੇ ਨੇ ਤੇ ਪਛੜੀਆਂ ਸ਼੍ਰੇਣੀਆਂ ਦੇ ਵਿੱਚ ਜਿਹੜੀਆਂ ਜਿਹਨੂੰ ਆਪਾਂ ਬੈਕਵਰਡ ਕਲਾਸਿਸ ਕਹਿੰਦੇ ਆ, ਉਹਦੇ ਵਿੱਚ ਬਾਈ ਪਰਸੈਂਟ ਲੋਕ ਜਿਹੜੇ ਨੇ ਉਹ ਨੌਕਰੀਆਂ ਕਰਦੇ ਨੇ ਤੇ ਅਨੁਸੂਚਿਤ ਜਾਤੀਆਂ ਦੇ ਵਿੱਚ ਇਕੱਤੀ ਪਰਸੈਂਟ ਜਿਹੜੀ ਪਾਪੂਲੇਸ਼ਨ ਹੈ ਉਹਨਾਂ ਕੋਲ ਨੌਕਰੀਆਂ ਹੈ। ਸੋ ਇਹ ਇਹ ਮੈਂ ਸਰਕਾਰੀ ਨੌਕਰੀਆਂ ਦੀ ਗੱਲ ਕਰ ਰਿਹਾ ਸੀ। ਹੁਣ ਜੇ ਮੈਂ ਨਿੱਜੀ ਨੌਕਰੀਆਂ ਦੀ ਗੱਲ ਕਰਾਂ ਤਾਂ ਤੇਤੀ ਪਰਸੈਂਟ ਜੱਟ ਭਾਈਚਾਰੇ ਦੇ ਲੋਕ, ਸਤਾਈ ਪਰਸੈਂਟ ਬੈਕਵਰਡ ਕਲਾਸ ਦੇ ਲੋਕ ਔਰ ਚੁਰੰਜਾ ਪਰਸੈਂਟ ਅਨੁਸੂਚਿਤ ਜਾਤੀ ਦੇ ਲੋਕ ਪ੍ਰਾਈਵੇਟ ਨੌਕਰੀਆਂ ਕਰਦੇ ਨੇ। ਹੁਣ ਇਹ ਅੰਕੜਾ ਜਿਹੜਾ ਹੈ, ਇਹਨੂੰ ਜਿਹੜਾ ਧਿਆਨ, ਇਹ ਤੁਹਾਡੇ ਧਿਆਨ ਦੀ ਮੰਗ ਕਰਦਾ ਕਿ ਚੁਰੰਜਾ ਪਰਸੈਂਟ ਜਿਹੜੀਆਂ ਐਸਸੀ ਐਸਟੀ ਭਾਈਚਾਰਾ ਹੈ, ਉਹ ਲੋਕ ਚੁਰੰਜਾ ਪਰਸੈਂਟ ਪ੍ਰਾਈਵੇਟ ਨਿੱਜੀ ਨੌਕਰੀਆਂ ਕਰਦੇ ਨੇ। ਸੋ ਇਹਦਾ ਅਰਥ ਕੀ ਹੈ ਕਿ ਉਹਨਾਂ ਦੀ ਜਿਹੜੀ ਆਰਥਿਕਤਾ ਹੈ ਉਹ ਚੰਗੀ ਨਹੀਂ ਹੈ, ਉਹਨਾਂ ਨੂੰ ਸਰਕਾਰੀ ਰੁਜ਼ਗਾਰ ਮਿਲਦਾ ਨਹੀਂ ਹੈ, ਉਹਨਾਂ ਦਾ ਜਿਹੜਾ ਐਜੂਕੇਸ਼ਨ ਪੱਧਰ ਹੈ ਉਸ ਲੈਵਲ ਦਾ ਨਹੀਂ ਹੈ ਕਿ ਉਹ ਸਰਕਾਰੀ ਨੌਕਰੀ ਦੇ ਵਿੱਚ ਕੰਪੀਟ ਕਰ ਸਕਣ। ਇਸ ਲਈ ਉਹ ਉਹਨਾਂ ਦਾ ਕਿਉਂਕਿ ਹੋਰ ਕੋਈ ਸਾਧਨ ਨਹੀਂ ਹੈ, ਇਸ ਲਈ ਉਹ ਜਿਹੜੀਆਂ ਅੱਧੇ ਤੋਂ ਵੱਧ ਜਿਹੜੀਆਂ ਨੌ ਪ੍ਰਾਈਵੇਟ ਨੌਕਰੀਆਂ ਹੈ ਉਹਦੇ ਵਿੱਚ ਐਸਸੀ ਐਸਟੀ ਭਾਈਚਾਰਾ ਦੇ ਲੋਕ ਕੰਮ ਕਰ ਰਹੇ ਨੇ। ਇਹ ਜਿਹੜਾ ਨੁਕਤਾ ਹੈ, ਇਹ ਜਿਹੜਾ ਅੰਕੜਾ ਹੈ, ਇੱਕ ਗੱਲ ਹੋਰ ਵੀ ਪ੍ਰਗਟਾਉਂਦਾ ਹੈ ਕਿ ਜਿਹੜੇ ਲੋਕ ਨੇ, ਇਹ ਜਿਹੜੇ ਲੋਕ ਨੇ ਉਹ ਆਪਣੇ ਜਿਹੜੇ ਪਿੱਤਾ ਪੁਰਖੀ ਕਿੱਤੇ ਨੇ, ਰਵਾਇਤੀ ਕਿੱਤੇ ਨੇ, ਜਿਹੜੇ ਪਿੰਡਾਂ ਦੇ ਵਿੱਚ ਕਿੱਤੇ ਨੇ, ਉਹਨਾਂ ਆਪਣੇ ਕਿੱਤਿਆਂ ਤੋਂ ਦੂਰ ਹੋ ਰਹੇ ਨੇ, ਉਹਨਾਂ ਨੂੰ ਛੱਡ ਰਹੇ ਨੇ। ਉਹ ਕਿਉਂਕਿ ਸਸਟੇਨੇਬਲ ਨਹੀਂ ਹੈ, ਉਹ ਰੋਜ਼ੀ ਰੋਟੀ ਦਾ ਪ੍ਰਬੰਧ ਕਰਨ ਵਾਲੇ ਨਹੀਂ ਹੈ। ਇਸ ਕਰਕੇ ਉਹਨਾਂ ਕਿੱਤਿਆਂ ਨੂੰ ਛੱਡ ਕੇ ਲੋਕ ਛੋਟੀਆਂ-ਮੋਟੀਆਂ ਪ੍ਰਾਈਵੇਟ ਨੌਕਰੀਆਂ ਕਰ ਰਹੇ ਨੇ, ਭਾਵੇਂ ਉਹ ਸਿਕਿਉਰਿਟੀ ਗਾਰਡ ਦੀ ਨੌਕਰੀ ਹੋਵੇ, ਭਾਵੇਂ ਉਹ ਸਫਾਈ ਸੇਵਕ ਦੀ ਨੌਕਰੀ ਹੋਵੇ, ਭਾਵੇਂ ਉਹ ਪੀਅਨ ਦੀ ਨੌਕਰੀ ਹੋਵੇ। ਸੋ ਇਹ ਇਸ ਲੈਵਲ ਦੀਆਂ ਜਿਹੜੀਆਂ ਨੌਕਰੀਆਂ, ਜਾਂ ਫਿਰ ਜਿਹੜੇ ਬੱਚੇ ਹੁਣ ਨਵੇਂ ਪੜ੍ਹ ਲਿਖ ਗਏ ਨੇ ਉਹ I T sector ਦੇ ਵਿੱਚ ਉਹਨਾਂ ਨੇ ਜਾਣਾ ਸ਼ੁਰੂ ਕੀਤਾ ਜਾਂ ਛੋਟੇ-ਮੋਟੇ ਆਪਣੇ ਕਾਰੋਬਾਰ ਜਿਹੜੇ ਆ ਉਹ ਕਰਨੇ ਸ਼ੁਰੂ ਕੀਤੇ ਆ। ਇਸ ਰਿਪੋਰਟ ਦੇ ਹਵਾਲੇ ਨਾਲ ਹੁਣ ਗੱਲ ਕਰਦੇ ਹਾਂ ਕਿ ਜਿਹੜੀਆਂ ਘਰਾਂ ਦੇ ਵਿੱਚ ਚੀਜ਼ਾਂ ਯੂਜ਼ ਹੁੰਦੀਆਂ ਨੇ, ਜਿਹੜੀਆਂ ਕਿ ਗਰੀਬੀ ਰੇਖਾ ਤੋਂ ਨੀਚੇ ਔਰ ਗਰੀਬੀ ਰੇਖਾ ਤੋਂ ਉੱਤੇ ਦੀ ਗੱਲ ਕਰਦੀਆਂ ਨੇ, ਜਿਹੜਾ ਆਮ ਤੌਰ ਤੇ ਮਾਪਦੰਡ ਤੈਅ ਹੁੰਦਾ ਹੈ, ਉਹਦੀ ਗੱਲ ਕਰਦੇ ਹਾਂ ਕਿ ਉਹਦੇ ਮੁਤਾਬਕ ਇਹ ਜਿਹੜਾ ਪੰਜ ਪੰਜਾਂ ਪਿੰਡਾਂ ਦਾ ਸਰਵੇ ਹੈ, ਇਹ ਜਿਹੜੀ ਰਿਪੋਰਟ ਹੈ ਉਹ ਕੀ ਕਹਿੰਦੀ ਹੈ। ਸੋ Punjab ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੈ ਉਹਦੇ ਹਿਸਾਬ ਦੇ ਨਾਲ ਦੇਖੀਏ ਤਾਂ ਛੇ ਪਰਸੈਂਟ ਲੋਕ ਅਜਿਹੇ ਨੇ ਜਿਨ੍ਹਾਂ ਦੇ ਘਰ ਸਿਰਫ ਇੱਕ ਟੈਲੀਵਿਜ਼ਨ ਹੈ, ਤੇ ਜੇ ਆਪਾਂ ਟੈਲੀਵਿਜ਼ਨ ਦੇ ਨਾਲ ਫਰਿੱਜ ਜੋੜ ਦਈਏ ਤਾਂ ਸਾਢੇ ਤੇਈ ਪਰਸੈਂਟ ਦੇ ਕਰੀਬ ਲੋਕ ਅਜਿਹੇ ਹੈ ਜਿਨ੍ਹਾਂ ਕੋਲ ਟੀਵੀ ਵੀ ਹੈ ਤੇ ਫਰਿੱਜ ਵੀ ਹੈ।
ਤੇ ਜੇਕਰ ਅਸੀਂ ਟੀਵੀ, ਫਰਿੱਜ ਦੇ ਨਾਲ ਵਾਸ਼ਿੰਗ ਮਸ਼ੀਨ, ਇਨਵਰਟਰ ਤੇ ਹੋਰ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੈ ਉਹਨੂੰ ਜੋੜ ਦਈਏ ਤਾਂ ਤਰਵੰਜਾ ਪਰਸੈਂਟ। ਸੋ ਅੱਧੀ ਆਬਾਦੀ Punjab ਦੇ ਵਿੱਚ, ਅੱਧੀ ਦੇ ਕਰੀਬ ਆਬਾਦੀ ਅਜਿਹੀ ਹੈ ਜਿਨ੍ਹਾਂ ਕੋਲ ਟੀਵੀ ਹੈ, ਫਰਿੱਜ ਹੈ, ਇਨਵਰਟਰ ਹੈ ਤੇ ਵਾਸ਼ਿੰਗ ਮਸ਼ੀਨ ਹੈ ਤੇ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਨ੍ਹਾਂ ਕੋਲ ਮੌਜੂਦ ਹੈ। ਸੋ ਇਹ ਇੱਕ ਚੰਗਾ ਸੰਕੇਤ ਹੈ ਜਿਹੜਾ ਇੱਕ ਲਿਵਿੰਗ ਸਟੈਂਡਰਡ ਨੂੰ ਥੋੜ੍ਹਾ ਜਿਹਾ ਦੱਸਦਾ ਹੈ ਕਿ Punjab ਦੇ ਵਿੱਚ ਲੋਕਾਂ ਦਾ ਲਿਵਿੰਗ ਸਟੇਟਸ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਹੈ। ਹੁਣ ਜੇ ਆਪਾਂ ਟੋਟਲ ਜਿਹੜੀਆਂ ਜਿਸ ਤਰ੍ਹਾਂ ਘਰ ਦੇ ਵਿੱਚ ਜਿਹੜੇ ਇਕਵਿਪਮੈਂਟ ਹੁੰਦੇ ਆ, ਜਿਹਦੇ ਵਿੱਚ ਆਪਾਂ ਕਹਿ ਰਹੇ ਹਾਂ ਕਿ ਟੀਵੀ ਹੈ, ਫਰਿੱਜ ਹੈ, ਵਾਸ਼ਿੰਗ ਮਸ਼ੀਨ ਹੈ, ਵਾਟਰ ਪਿਓਰ ਪਿਉਰੀਫਾਇਰ ਹੈ, ਏਅਰ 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 ਫਰਾਇਰ ਹੈ, ਏਸੀ ਹੈ, ਮਾਈਕ੍ਰੋਵੇਵ ਹੈ, ਜੇ ਆਪਾਂ ਉਹਦੇ ਹਵਾਲੇ ਨਾਲ ਦੇਖੀਏ ਤਾਂ ਇਹ ਸਾਰੀਆਂ ਚੀਜ਼ਾਂ ਸਿਰਫ Punjab ਦੀ ਵੀਹ ਪਰਸੈਂਟ ਆਬਾਦੀ ਕੋਲ ਹੀ ਹੈ। ਬਾਕੀ ਹੁਣ ਜਦੋਂ ਤੁਸੀਂ ਅੰਦਾਜ਼ਾ ਲਾਓ ਕਿ ਜਦੋਂ ਤਾਪਮਾਨ ਜਿਹੜਾ ਹੈ ਉਹ Punjab ਦੇ ਵਿੱਚ ਅਠਤਾਲੀ, ਉਣੰਜਾ, ਪੰਜਾਹ ਦੇ ਆਸ-ਪਾਸ ਵੀ ਪਹੁੰਚ ਜਾਂਦਾ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਜੇ ਘਰ ਦੇ ਵਿੱਚ ਏਸੀ ਨਾ ਹੋਵੇ ਤਾਂ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਹੈ, ਤੇ ਜਾਂ ਜਿਸ ਤਰੀਕੇ ਦਾ ਪਾਣੀ ਖਰਾਬ ਹੋ ਗਿਆ ਹੈ, ਜੇ ਵਾਟਰ ਪਿਉਰੀਫਾਇਰ ਨਹੀਂ ਹੈ ਤੁਹਾਡੇ ਘਰ, ਆਰ ਓ ਨਹੀਂ ਲੱਗਿਆ ਹੋਇਆ, ਤਾਂ ਫਿਰ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਇਹ ਤਸਵੀਰ ਦਾ ਦੂਜਾ ਪਾਸਾ ਹੈ ਕਿ ਇਹ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਿਰਫ ਉੱਨੀ ਇਸ਼ਾਰੀਆ ਚਾਲੀ ਪਰਸੈਂਟ ਲੋਕਾਂ ਦੇ, ਸੋ ਸਾਢੇ ਕੁ ਉੱਨੀ ਪਰਸੈਂਟ ਕਹਿ ਲਈਏ ਆਪਾਂ, ਉਹਨਾਂ ਲੋਕਾਂ ਦੇ ਕੋਲ ਇਹ ਸੁਵਿਧਾਵਾਂ ਮੌਜੂਦ ਨੇ। ਅੱਛਾ, ਜਦੋਂ ਵੀ ਗੱਲ Punjab ਦੇ ਕਰਜ਼ਿਆਂ ਦੀ ਹੁੰਦੀ ਹੈ ਨਾ, ਤਾਂ ਆਮ ਤੌਰ ਤੇ ਇੱਕ ਦਲੀਲ ਦਿੱਤੀ ਜਾਂਦੀ ਹੈ ਕਿ ਜੀ Punjab ਦੇ ਲੋਕ ਤਾਂ ਬਹੁਤ ਅਯਾਸ਼ੀ ਕਰਦੇ ਨੇ, Punjab ਦੇ ਲੋਕ ਬਹੁਤ ਫੁਕਰਾਗਰਦੀ ਦੇ ਵਿੱਚ ਖਰਚੇ ਕਰਦੇ ਨੇ, ਅੱਡੀਆਂ ਚੱਕ ਕੇ ਫਾਹੇ ਲੈ ਲੈਂਦੇ ਨੇ, ਵਿਆਹ ਅਜਿਹੇ ਕਰਦੇ ਨੇ। ਸੋ ਇਹ ਕਿਹਾ ਜਾਂਦਾ ਕਿ ਹੁਣ ਜਿਹੜਾ ਨਵਾਂ ਰੁਝਾਨ ਆਇਆ ਉਹ ਹੈ ਪੈਲਸਾਂ ਦੇ ਵਿੱਚ ਵਿਆਹ ਕਰਨ ਦਾ। ਸੋ ਜੇ ਪੈਲਸਾਂ ਦੇ ਹਿਸਾਬ ਨਾਲ ਦੇਖੀਏ, ਪੈਲਸਾਂ ਦੇ ਵਿੱਚ ਵਿਆਹ ਕਰਨ ਵਾਲਿਆਂ ਦੀ ਗਿਣਤੀ ਦੇ ਹਿਸਾਬ ਨਾਲ ਦੇਖੀਏ ਤਾਂ ਅਠੱਤੀ ਉਨਤਾਲੀ ਪਰਸੈਂਟ ਲੋਕ ਅਜਿਹੇ ਹੈ ਜਿਹੜੇ ਪੈਲਸਸ ਦੇ ਵਿੱਚ ਵਿਆਹ ਕਰਦੇ ਨੇ, ਪਰ ਅਜੇ ਵੀ ਇਕਾਹਠ ਪਰਸੈਂਟ ਤੋਂ ਵੱਧ, ਬਾਹਠ ਪਰਸੈਂਟ, ਇਕਾਹਠ ਔਰ ਬਾਹਠ ਪਰਸੈਂਟ ਦੇ ਕਰੀਬ ਲੋਕ ਅਜਿਹੇ ਹੈ ਜਿਹੜੇ ਕਿ ਆਪਣੇ ਘਰਾਂ ਦੇ ਵਿੱਚ ਜਾਂ ਪਿੰਡ ਦੀਆਂ ਧਰਮਸ਼ਾਲਾਵਾਂ ਦੇ ਵਿੱਚ ਜਾਂ ਸਾਂਝੀਆਂ ਥਾਵਾਂ ਜਿਹੜੀਆਂ ਹੁੰਦੀਆਂ ਨੇ ਉੱਥੇ ਵਿਆਹ ਕਰਦੇ। ਸੋ ਹੁਣ ਗੱਲ ਸਕੂਲਾਂ ਦੀ ਪੜ੍ਹਾਈ ਬਾਰੇ। ਆਮ ਤੌਰ ਤੇ ਸਰਕਾਰ ਜਿਹੜੀ ਹੈ, Punjab ਦੀ ਮੌਜੂਦਾ ਸਰਕਾਰ ਸਿੱਖਿਆ ਔਰ ਸਿਹਤ ਕ੍ਰਾਂਤੀ ਦੀਆਂ ਗੱਲਾਂ ਕਰਦੀ ਹੈ, ਪਰ ਅੰਕੜੇ ਕੀ ਕਹਿੰਦੇ ਨੇ? ਅੰਕੜੇ ਇਹਨਾਂ ਇਹਨਾਂ ਪੰਜ ਪਿੰਡਾਂ ਦੇ ਆਧਾਰ ਤੇ ਅੰਕੜੇ ਕੀ ਕਹਿੰਦੇ ਨੇ? ਅੰਕੜੇ ਦੱਸਦੇ ਨੇ ਕਿ ਸੋਲਾਂ ਪਰਸੈਂਟ ਜਨਰਲ ਸ਼੍ਰੇਣੀ ਦੇ ਜਨਰਲ ਸ਼੍ਰੇਣੀ ਦੇ ਸੋਲਾਂ ਪਰਸੈਂਟ ਲੋਕ ਅਜਿਹੇ ਹੈ ਜਿਹੜੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਭੇਜਦੇ ਨੇ। ਤਿਰਾਸੀ ਪਰਸੈਂਟ ਤੋਂ ਵੱਧ ਲੋਕ ਜਿਹੜੇ ਨੇ, ਤਿਰਾਸੀ ਦਸ਼ਮਲਵ ਸੱਤਰ ਫੀਸਦੀ, ਤਿਰਾਸੀ ਚੁਰਾਸੀ ਪਰਸੈਂਟ ਕਹਿ ਲਓ, ਚੁਰਾਸੀ ਫੀਸਦੀ ਜਿਹੜੇ ਜਨਰਲ ਸ਼੍ਰੇਣੀ ਦੇ ਲੋਕ ਹੈ, ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ, ਉਹ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ, ਉਹ ਨਿੱਜੀ ਸਕੂਲਾਂ 'ਚ ਪੜ੍ਹਦੇ ਨੇ। ਜਿੱਥੋਂ ਤੱਕ ਪਛੜੀਆਂ ਸ਼੍ਰੇਣੀਆਂ ਦੀ ਗੱਲ ਹੈ, ਬੈਕਵਰਡ ਕਲਾਸਿਸ ਦੀ ਗੱਲ ਹੈ, ਤਾਂ ਉਸ ਜੇ ਉਹਦੇ ਹਿਸਾਬ ਨਾਲ ਦੇਖੀਏ ਤਾਂ ਉਹਨਾਂ ਦੇ ਅੱਧੇ ਬੱਚੇ, ਲਗਭਗ ਛਿਆਲੀ ਪਰਸੈਂਟ ਤੋਂ ਵੱਧ ਬੱਚੇ ਜਿਹੜੇ ਨੇ ਉਹ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ। ਸੋ ਪਛੜੀਆਂ ਸ਼੍ਰੇਣੀਆਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਛਿਆਲੀ ਪਰਸੈਂਟ ਬੱਚੇ ਜਿਹੜੇ ਨੇ ਉਹ ਸਰਕਾਰੀ ਸਕੂਲਾਂ 'ਚ ਜਾਂਦੇ ਨੇ ਤੇ ਤਰਵੰਜਾ ਪਰਸੈਂਟ ਤੋਂ ਵੱਧ ਬੱਚੇ, ਚੁਰੰਜਾ ਪਰਸੈਂਟ ਦੇ ਆਸ-ਪਾਸ ਬੱਚੇ ਜਿਹੜੇ ਨੇ ਉਹ ਨਿੱਜੀ ਸਕੂਲਾਂ 'ਚ ਜਾਂਦੇ ਨੇ। ਸੋ ਜਿਹੜਾ ਪਛੜੀਆਂ ਸ਼੍ਰੇਣੀਆਂ ਦਾ ਜਿਹੜਾ ਅਨੁਪਾਤ ਹੈ ਉਹ ਲਗਭਗ ਇੱਕੋ ਜਿਹਾ ਹੀ ਹੈ ਕਿ ਜਿੰਨੇ ਕੁ ਬੱਚੇ ਸਰਕਾਰੀ ਸਕੂਲਾਂ 'ਚ ਜਾਂਦੇ ਨੇ, ਉਹਨਾਂ ਤੋਂ ਥੋੜ੍ਹੇ ਜਿਹੇ ਵੱਧ ਪੰਜ ਸੱਤ ਪਰਸੈਂਟ ਜਿਹੜੇ ਬੱਚੇ ਨੇ ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ। ਹੁਣ ਗੱਲ ਕਰਦੇ ਹਾਂ ਦਲਿਤ ਭਾਈਚਾਰਾ, ਐਸ ਸੀ ਐਸ ਟੀ ਬੱਚਿਆਂ ਦੀ। ਐਸ ਸੀ ਬੱਚਿਆਂ ਦੀ ਗੱਲ ਕਰੀਏ ਤਾਂ ਚੁਹੱਤਰ ਪਰਸੈਂਟ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਤੇ ਸਿਰਫ ਛੱਬੀ ਪਰਸੈਂਟ ਬੱਚੇ ਜਿਹੜੇ ਨੇ ਉਹ ਨਿੱਜੀ ਸਕੂਲਾਂ 'ਚ ਜਾਂਦੇ ਨੇ। ਸੋ ਇੱਥੋਂ ਇਹ ਵੀ ਪਤਾ ਲੱਗਦਾ, ਇਕਨੋਮਿਕ ਸਟੇਟਸ ਦਾ ਪਤਾ ਲੱਗਦਾ ਕਿ ਜਿਹੜੇ ਗਰੀਬ ਘਰਾਂ ਦੇ ਦਲਿਤ ਪਰਿਵਾਰਾਂ ਨਾਲ ਸੰਬੰਧਿਤ ਜਾਂ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਬੱਚੇ ਨੇ, ਉਹ ਬਹੁ ਗਿਣਤੀ ਜਿਹੜੇ ਦੋ ਤਿਹਾਈ ਬੱਚੇ ਜਿਹੜੇ ਨੇ ਉਹ ਸਰਕਾਰੀ ਸਕੂਲਾਂ 'ਚ ਜਾਂਦੇ ਨੇ, ਸਿਰਫ ਪੱਚੀ ਪਰਸੈਂਟ ਬੱਚੇ ਜਿਹੜੇ ਨੇ ਉਹ ਨਿੱਜੀ ਸਕੂਲਾਂ 'ਚ ਜਾਂਦੇ ਨੇ। ਹੁਣ ਅਗਲੀ ਗੱਲ ਰਿਸ਼ਵਤ ਦੀ। ਸਰਕਾਰ ਬਹੁਤ ਦਾਅਵਾ ਕਰਦੀ ਹੈ ਕਿ ਉਹਨਾਂ ਨੇ ਰਿਸ਼ਵਤ ਦੇ ਉੱਤੇ ਕੰਟਰੋਲ ਕਰ ਲਿਆ, WhatsApp number ਵੀ ਜਾਰੀ ਕੀਤੇ ਗਏ, ਟਾਈਮਲਾਈਨਸ ਵੀ ਜਾਰੀ ਕੀਤੀਆਂ ਗਈਆਂ, ਰਿਕਾਰਡ ਜਿਹੜੇ ਆਨਲਾਈਨ ਕੀਤੇ ਗਏ, ਕੰਮਾਂ ਦੇ ਵਿੱਚ ਬਹੁਤ ਸਾਰਾ ਸੁਧਾਰ ਕੀਤਾ ਗਿਆ। ਪਰ ਜਿਹੜੇ ਪੰਜ ਪਿੰਡਾਂ ਦੇ ਵਿੱਚ ਸਰਵੇ ਹੋਇਆ ਹੈ ਉਹਦੇ ਮੁਤਾਬਕ ਸਤਾਹਠ ਫੀਸਦੀ ਤੋਂ ਵੱਧ ਲੋਕ ਅਜਿਹੇ ਨੇ ਜਿਨ੍ਹਾਂ ਨੇ ਗੱਲ ਮੰਨੀ ਕਿ ਉਹਨਾਂ ਨੂੰ ਆਪਣੇ ਕੰਮ ਕਰਵਾਉਣ ਲਈ ਰਿਸ਼ਵਤ ਦੇਣੀ ਪਈ। ਸੋ ਇਹ ਰਿਸ਼ਵਤ ਉਹਨਾਂ ਨੇ ਮੰਨਿਆ ਕਿ ਜ਼ਮੀਨ ਦੇ ਕਾਗਜ਼ ਕਢਾਉਣ ਲਈ, ਜ਼ਮੀਨ ਆਪਣੇ ਨਾਂ ਚੜ੍ਹਾਉਣ ਲਈ, ਇੰਤਕਾਲ ਕਰਵਾਉਣ ਲਈ, ਪਾਸਪੋਰਟ ਵਿੱਚ ਜਨਮ ਮਿਤੀ ਚੇਂਜ ਕਰਾਉਣ ਲਈ, ਜਨਮ ਸਰਟੀਫਿਕੇਟ ਕਢਾਉਣ ਲਈ, ਕੋਈ ਗਲਤੀ ਸਰਟੀਫਿਕੇਟ ਦੇ ਵਿੱਚ ਹੋਈ ਆ ਉਹਨੂੰ ਠੀਕ ਕਰਾਉਣ ਦੇ ਲਈ, ਸੋ ਮੌਤ, ਜਨਮ ਮੌਤ ਦੇ ਰਜਿਸਟ੍ਰੇਸ਼ਨ ਦੀ ਜਿਹੜੀ ਦਾ ਰਿਕਾਰਡ ਲੈਣ ਜਾਂ ਬਣਵਾਉਣ ਦੇ ਲਈ ਉਹਨਾਂ ਨੂੰ ਰਿਸ਼ਵਤ ਦੇਣੀ ਪਈ ਹੈ। ਸੋ ਜਿਹੜੀ ਬਿਲਕੁਲ ਜ਼ਮੀਨੀ ਪੱਧਰ ਤੇ ਰਿਸ਼ਵਤ ਜਿਹੜੀ ਹੈ ਉਹ ਉਵੇਂ ਹੀ ਜਾਰੀ ਹੈ ਔਰ ਆਪਾਂ ਜੇ ਕਹਿ ਲਈਏ ਕਿ ਸੱਤਰ ਪਰਸੈਂਟ ਲੋਕ ਜਿਹੜੇ ਨੇ ਉਹ ਰਿਸ਼ਵਤ ਦੇ ਕੇ ਆਪਣੇ ਕੰਮ ਕਰਵਾਉਂਦੇ ਨੇ। ਇਸ ਸਰਵੇ ਦੇ ਵਿੱਚ ਅਗਲੀ ਗੱਲ ਧਰਮ ਦੀ ਕੀਤੀ ਗਈ।
ਕਿ ਲੋਕ ਕਿਸ ਤਰ੍ਹਾਂ ਧਰਮ ਨੂੰ ਮੰਨਦੇ ਨੇ। ਸੋ ਇਹਨਾਂ ਅੰਕੜਿਆਂ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਅੱਸੀ ਫੀਸਦੀ ਜਿਹੜੇ ਲੋਕ ਨੇ, ਉਹ ਅਜੇ ਵੀ ਵਿਆਹਾਂ ਦੇ ਮੌਕੇ ਆਪਣੇ ਖੇੜੇ, ਸਤੀਆਂ ਦੀ ਪੂਜਾ ਕਰਦੇ ਨੇ ਤੇ ਲੋਕਾਂ ਦੇ ਵਿੱਚ ਸਹਿਜ ਹੈ, ਧਰਮ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਬਹੁਤੀ ਕੱਟੜਤਾ ਨਹੀਂ ਹੈ। ਕੋਐਗਜ਼ਿਸਟੈਂਸ ਦੀ ਗੱਲ ਹੈ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਕਿ ਇਹ ਸਰਬੱਤ ਦੇ ਭਲੇ ਦੀ ਗੱਲ ਹੈ। ਬੜੀ ਸਹਿਜਤਾ ਪਿੰਡਾਂ ਦੇ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਹੈ, ਕਿਸੇ ਤਰ੍ਹਾਂ ਦੀ ਕੱਟੜਤਾ ਜਾਂ ਦੂਜੇ ਧਰਮਾਂ ਪ੍ਰਤੀ ਨਫ਼ਰਤ ਜਿਹੜੀ ਹੈ, ਉਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਜਿਹੜਾ ਖੋਜ ਅਧਿਐਨ ਹੈ, ਇਹ ਇੱਕ ਸੈਂਪਲ ਸੀਗਾ ਪੰਜ ਜ਼ਿਲ੍ਹਿਆਂ ਦੇ ਪੰਜ ਪਿੰਡਾਂ ਦੇ ਵਿੱਚ। ਇਸ ਸਰਵੇ ਰਾਹੀਂ ਕੁਝ ਸਵਾਲਾਂ ਨੂੰ ਜਿਹੜਾ ਹੈ ਘੋਖਣ ਦੀ ਕੋਸ਼ਿਸ਼ ਕੀਤੀ। ਸੋ ਜਿਹੜੇ ਅੰਕੜੇ ਸਾਡੇ ਸਾਹਮਣੇ ਆਏ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੇ। ਸੋ ਇਹ ਤਸਵੀਰ, ਇਹ ਅੰਕੜੇ ਦੇਖ ਕੇ ਜਾਂ ਸੁਣ ਕੇ ਜਾਂ ਪੜ੍ਹ ਕੇ ਤੁਸੀਂ ਸਮਝ ਗਏ ਹੋਵੋਗੇ ਕਿ Punjab ਦੇ ਪਿੰਡਾਂ ਦੀ ਤਸਵੀਰ ਉਸ ਤਰ੍ਹਾਂ ਦੀ ਬਿਲਕੁਲ ਨਹੀਂ ਹੈ ਜਿਸ ਤਰ੍ਹਾਂ ਦੀ ਮੀਡੀਆ, ਫਿਲਮਾਂ ਦੇ ਵਿੱਚ ਦਿਖਾਈ ਜਾਂਦੀ ਹੈ।